ਸੀਨੀਅਰ ਆਈ.ਏ.ਐੱਸ. ਅਧਿਕਾਰੀ ਸ੍ਰੀ ਗੁਰਕਿਰਤ ਕ੍ਰਿਪਾਲ ਸਿੰਘ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਲਾਏ ਜਾ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹ ਮਕੋੜਾ ਪੱਤਣ ਦੇ ਰਾਵੀ ਦਰਿਆ ਤੋਂ ਪਾਰ ਦੇ ਪਿੰਡ ਤੂਰ, ਚੇਬੇ, ਝੁੰਮਰ, ਕਜਲਾ, ਭਰਿਆਲ, ਲੁਸਿਆਣ, ਮੰਮੀ ਚੱਕਰਜਾ ਵਿਖੇ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਜਾਣਿਆ। ਇਸੇ ਦੌਰਾਨ ਰਾਵੀ ਦਰਿਆ ਤੋਂ ਪਾਰ ਦੇ ਪਿੰਡਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਰਾਹਤ ਸਮੱਗਰੀ ਵੀ ਵੰਡੀ ਗਈ।
ਮੈਂ ਇਹੀ ਕਹਿਣਾ ਚਾਹਾਂਗਾ ਕਿ ਅ, ਰਾਵੀ ਦੀ ਮਾਰ ਹੇਠ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਕਾਫੀ ਜ਼ਿਆਦਾ ਪੀੜਤ ਹੋਇਆ। ਸਾਡੇ ਤਕਰੀਬਨ ਤਿੰਨ ਸੌ ਤੋਂ ਵੱਧ ਜਿਹੜੇ ਪਿੰਡ ਨੇ, ਉਹ ਹੜ੍ਹਾਂ ਦੇ ਪ੍ਰਭਾਵ ਦੇ ਨਾਲ ਮੱਕੀ ਲੋਕਾਂ ਦੇ ਘਰ ਬਾਰ, ਡੰਗਰ, ਚਾਰਾ, ਫਸਲਾਂ ਸਭ ਜਿਹੜੀਆਂ ਨੁਕਸਾਨ ਹੋਇਆ। ਇਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਪਹਿਲੇ ਦਿਨ ਤੋਂ ਵੀ ਚੌਵੀ ਘੰਟੇ ਦਿਨ ਰਾਤ ਕੰਮ ਕਰ ਰਿਹਾ। ਸਾਡੇ ਅਫਸਰ ਸਾਹਿਬਾਨ ਤੁਸੀਂ ਵੇਖੇ ਹੋਵੋਗੇ, ਆਪ ਘਰ ਘਰ ਜਾ ਕੇ ਜੋ ਸਹੂਲਤਾਂ ਦਿੱਤੀਆਂ ਜਾਣੀਆਂ, ਜੋ ਉਹਨਾਂ ਨੂੰ ਲੋੜ ਹੈ, ਉਹ ਅਸੀਂ ਘਰ ਘਰ ਪਹੁੰਚਾ ਰਹੇ ਹਾਂ। ਸਾਡੇ ਸੀਐਮ ਸਾਹਿਬ, ਪੰਜਾਬ ਸਰਕਾਰ ਵੱਲੋਂ ਜੋ ਨਿਸ਼- ਨਿਰਦੇਸ਼ ਆ ਰਹੇ ਨੇ ਤਾਂ ਕਿ ਕੋਈ ਵੀ ਸਾਡਾ ਗਰੀਬ ਪਰਿਵਾਰ, ਅਮੀਰ ਪਰਿਵਾਰ, ਮਿਡਲ ਪਰਿਵਾਰ ਕਿਸੇ ਤਰ੍ਹਾਂ ਦੀ ਰਾਹਤ ਸਮੱਗਰੀ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਇਸੇ ਹੀ ਨਿ- ਨਿਰਦੇਸ਼ ਅਨੁਸਾਰ ਅਸੀਂ ਜਿਹੜਾ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਘਰ ਘਰ ਆਪਣੇ ਪਿੰਡ ਵਾਈਜ਼ ਅਫਸਰ ਲਾਏ ਨੇ, ਉਹ ਇਨਸ਼ੋਰ ਕਰਾ ਰਹੇ ਆ ਕੋਈ ਵੀ ਗਰੀਬ ਖਾਣ ਪੀਣ ਤੋਂ, ਰਾਸ਼ਨ ਦੀਆਂ ਕਿੱਟਾਂ ਤੋਂ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਘਰ ਚੋ ਰਹੇ ਨੇ, ਤਰਪਾਲਾਂ ਤੋਂ ਵਾਂਝਾ ਨਾ ਰਹਿ ਜੇ। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਸੀਗੀ ਕਿ ਇਨਸਾਨਾਂ ਤੋਂ ਬਾਅਦ ਜਿਹੜੀ ਹੈ ਸਾਡੇ ਡੰਗਰ, ਸਾਡੇ ਜਿਹੜੇ ਦੁਧਾਰੂ ਡੰਗਰ ਨੇ, ਉਹਨਾਂ ਲਈ ਚਾਰਾ, ਉਹਨਾਂ ਲਈ ਜਿਹੜੀ ਫੀਡ ਹੈ, ਉਹ ਵੀ ਅਸੀਂ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਨੂੰ ਲਗਾਇਆ ਹੋਇਆ ਕਿ ਘਰ ਘਰ ਪਹੁੰਚਾ ਕੇ ਲੋਕਾਂ ਨਾਲ ਗੱਲਬਾਤ ਕਰਕੇ ਜਿਹਨੂੰ ਵੀ ਲੋੜ ਹੈ ਉਹ ਪਹੁੰਚਾਇਆ ਜਾਵੇ। ਤੀਸਰਾ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਜ਼ਰੂਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ, ਹੁਣ ਜਿਸ ਤਰ੍ਹਾਂ ਧੁੱਪਾਂ ਚੜ੍ਹੀਆਂ, ਤੁਹਾਨੂੰ ਪਤਾ ਪਾਣੀ ਘਟ ਰਿਹਾ, ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਹੈਲਥ ਕੰਸਰਨ, ਕਿ ਮ- ਇੱਥੇ ਵਿੱਚ ਜਿਹੜੀ ਹੈ ਬਿਮਾਰੀ ਫੈਲਣ ਦਾ ਡਰ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਡੰਗਰਾਂ 'ਚ ਬਿਮਾਰੀ ਫੈਲਣ ਦਾ ਡਰ ਹੈ ਤੇ ਇਸ ਸੰਬੰਧੀ ਜਿਹੜੇ ਸਿਵਲ ਸਰਜਨ ਆਫਿਸ ਹੈ, ਉਹਨਾਂ ਵੱਲੋਂ ਹਰ ਪਿੰਡ 'ਚ ਕੈਂਪ ਲਾਇਆ ਜਾ ਰਿਹਾ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਕਿ ਪਸ਼ੂ ਵੀ ਕੁਛ, ਜਿੱਥਾਂ ਸਾਡੇ ਕੁੱਤੇ, ਡੌਗਸ ਹੋ ਗਏ, ਬਿੱਲੀਆਂ ਹੋ ਗਈਆਂ, ਉਹ ਮਰੀਆਂ ਹੋ ਸਕਦੀਆਂ ਨਾ, ਮੁਸ਼ਕ ਫੈਲ ਸਕਦੀ ਹੈ। ਇਸ ਸੰਬੰਧੀ ਏਡੀਸੀ ਡੀ ਦਫ਼ਤਰ ਵੱਲੋਂ ਵੀ ਬੀਡੀਪੀਓ ਸਾਹਿਬਾਨਾਂ ਨੂੰ ਮੈਸੇਜ ਲਗਾਇਆ ਗਿਆ ਹੈ ਕਿ ਕੋਈ ਵੀ ਇਹੋ ਜਿਹਾ ਪਸ਼ੂ ਮਰਿਆ ਦਿਖਦਾ, ਤੁਰੰਤ ਉਹਨੂੰ ਡਿਸ ਪ੍ਰੋਪਰ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾਵੇ। ਤੇ ਇਸ ਸੰਬੰਧੀ ਆਉਣ ਵਾਲੇ ਸਮੇਂ 'ਚ ਮੱਛਰ ਮੱਖੀਆਂ ਉਹ ਵੀ ਜਿਹੜੀਆਂ ਫੈਲਣ ਦਾ, ਮਲੇਰੀਆ, ਡੇਂਗੂ ਫੈਲਣ ਦਾ ਚਾਂਸ ਹੈ। ਅਸੀਂ ਫੋਗਿੰਗ ਮਸ਼ੀਨਾਂ ਦੇ ਦਿੱਤੀਆਂ ਐਂਡ ਇੰਸ਼ੋਰ ਕਰਾ ਰਿਹਾ ਕਿ ਹਰ ਪਿੰਡ 'ਚ ਜਿਹੜੀ ਇਹਨਾਂ ਨੂੰ ਮਾਰਨ ਲਈ ਦਵਾਈ ਜਿਹੜੀ ਹੈ, ਫੋਗਿੰਗ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਜਾਨੀ ਜਿਹੜਾ ਨੁਕਸਾਨ ਹੈ ਨਾ ਹੋ ਸਕੇ। ਜੋ ਹੋ ਗਿਆ, ਅਸੀਂ ਸਾਰੇ ਆਪਣੇ ਗੁਰਦਾਸਪੁਰ ਜ਼ਿਲ੍ਹਾ ਵਾਸੀਆਂ ਨਾਲ, ਪੂਰੇ ਪੰਜਾਬ ਦੇ ਨਾਲ ਤਹਿ ਦਿਲੋਂ ਖੜ੍ਹੇ ਹਾਂ। ਐਂਡ ਪ੍ਰਸ਼ਾਸਨ ਦੀ ਅਸੀਂ ਗੱਲ ਕਰੀਏ, ਸਾਡੀਆਂ ਟੀਮਾਂ ਚੌਵੀ ਘੰਟੇ ਕੰਮ ਕਰ ਰਹੀਆਂ ਐਂਡ ਇੰਸ਼ੋਰ ਕਰਾ ਰਹੀਆਂ ਨਿੱਕੀ ਤੋਂ ਨਿੱਕੀ ਚੀਜ਼। ਮੈਂ ਕਹਾਂਗਾ ਕਿ ਕਿਸੇ ਨੂੰ ਚੱਪਲ ਦੀ, ਕੱਪੜਿਆਂ ਦੀ ਲੋੜ ਹੈ, ਉਹ ਵੀ ਅਸੀਂ ਜਿਹੜੀਆਂ ਨਾਲ ਹੋ ਕੇ ਜਿਹੜੀ ਹੈ।
ਉਹ ਅ, ਗੁਰਦਾਸਪੁਰ ਜ਼ਿਲ੍ਹੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਫਲੱਡਸ ਦੀ ਕਾਫੀ ਵੱਡੀ ਮਾਰ ਹੈਗੀ ਹੈ। ਹੁਣ ਅੱਜ ਮੈਂ ਦੀਨਾਨਗਰ ਤੇ ਇਸ ਦੁਰਾਂਗਲਾ ਇਹ ਵਾਲੇ ਪਿੰਡਾਂ ਦੇ ਅ, ਦੌਰੇ ਕਰ ਰਿਹਾ। ਦਰਿਆ ਤੋਂ ਪਾਰ ਵੀ ਹੋ ਕੇ ਆਇਆ ਹੈਗਾ ਅੱਜ, ਅ, ਉੱਜ ਤੋਂ ਪਾਰ ਗਏ ਹਾਂ ਪਿੰਡਾਂ ਵੱਲ। ਸੋ ਦਿੱਕਤ ਬਹੁਤ ਹੈ ਲੋਕਾਂ ਨੂੰ, ਲੇਕਿਨ ਅ, ਰਾਹਤ ਜਿਹੜੀ ਹੈ ਉਹ ਵੀ ਪਹੁੰਚ ਰਹੀ ਹੈ। ਜਿੱਥੇ ਕਿਤੇ ਉਹਨਾਂ ਨੇ ਕੋਈ ਹੋਰ ਚੀਜ਼ਾਂ ਦੀ ਮੰਗ ਕੀਤੀ, ਉਹ ਸਾਰੀਆਂ ਨੋਟ ਕਰ ਲਈਆਂ ਗਈਆਂ ਨੇ। ਪ੍ਰਸ਼ਾਸਨ ਪੂਰਾ ਸੁਚੇਤ ਹੈ, ਉਹ ਮੌਕੇ ਦੇ ਉੱਤੇ ਜਿਵੇਂ ਜਿਵੇਂ ਮੰਗ ਆ ਰਹੀ ਹੈ ਪਹੁੰਚਾ ਵੀ ਰਹੇ ਨੇ ਚੀਜ਼ਾਂ। ਐਨਡੀਆਰਐਫ ਦੀਆਂ ਜਿਹੜੀਆਂ ਬੋਟਸ ਨੇ, ਆਰਮੀ, ਬੀਐਸਐਫ, ਇਹ ਸਾਰੇ ਲੱਗੇ ਹੋਏ ਨੇ ਇਸ ਵੇਲੇ, ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ। ਸੋ ਮੈਂ ਤੇ ਅ, ਇਹੀ ਕਵਾਂਗਾ ਕਿ ਆਫਤਾਂ ਬਹੁਤ ਆਫਤਾਂ ਬਹੁਤ ਵੱਡੀ ਆਈ ਹੈ, ਲੇਕਿਨ ਹੁਣ ਕੰਮ ਹੈਗਾ ਹੈ ਇਸ ਤੋਂ ਬਾਅਦ ਦੀਆਂ ਜਿਹੜੀਆਂ ਦਿੱਕਤਾਂ ਆਉਣੀਆਂ ਨੇ। ਪਾਣੀ ਖੜ੍ਹ ਗਿਆ ਹੈਗਾ, ਉਹਦੇ ਨਾਲ ਬਿਮਾਰੀਆਂ ਦਾ ਡਰ ਪੈਦਾ ਹੋ ਜਾਂਦਾ ਹੈ, ਪਸ਼ੂਆਂ ਦੇ ਜਿਹੜੇ ਪੈਰ ਨੇ ਖੁਰਨੇ ਸ਼ੁਰੂ ਹੋ ਜਾਂਦੇ ਨੇ।